ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Sanjiv Bawa ਨੇ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਚੱਲੇ ਹੋ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਖਾਸ ਕਰਕੇ ਜੇਕਰ ਤੁਸੀਂ ਗੁਰਦਾਸਪੁਰ ਡੀਸੀ ਦਫ਼ਤਰ ਜਾਂ ਫਿਰ ਕਚਹਿਰੀਆਂ ਦੇ ਵਿੱਚ ਜਾਂਦੇ ਹੋ ਤਾਂ ਇਸ ਖਬਰ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਤੁਹਾਨੂੰ ਦੱਸ ਦਈਏ ਕਿ ਕਚਹਿਰੀਆਂ ਦੇ ਬਾਹਰ ਜਾਂ ਫਿਰ ਡੀਸੀ ਦਫ਼ਤਰ ਦੇ ਬਾਹਰ ਰੋਡ ਦੇ ਉੱਤੇ ਜੇਕਰ ਤੁਸੀਂ ਆਪਣਾ ਵਹੀਕਲ ਰੋਂਗ ਪਾਰਕਿੰਗ ਦੇ ਵਿੱਚ ਖਿਲਾਰ ਕੇ ਜਾਂਦੇ ਹੋ ਤਾਂ ਤੁਹਾਡਾ ਆਨਲਾਈਨ ਜਿਹੜਾ ਆ ਚਲਾਨ ਹੋ ਜਾਵੇਗਾ। ਕਾਰਨ ਇਹ ਹੈ ਕਿ ਰੋਂਗ ਪਾਰਕਿੰਗ ਦੇ ਉੱਤੇ ਜਿਹੜਾ ਆ ਹੁਣ ਟ੍ਰੈਫਿਕ ਪੁਲਿਸ ਨੇ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਆ। ਖਾਸ ਕਰਕੇ ਐਸਐਸਪੀ ਦੀਆਂ ਹਦਾਇਤਾਂ ਦੇ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਰੋਂਗ ਪਾਰਕਿੰਗ ਜਿਹੜੀ ਕਿ ਡੀਸੀ ਦਫ਼ਤਰ ਜਾਂ ਫਿਰ ਜਿਹੜਾ ਹੈ ਕਚਹਿਰੀਆਂ ਦੇ ਬਾਹਰਲੀ ਸਾਈਡ ਤੇ ਰੋਡ ਦੇ ਉੱਤੇ ਜਿਹੜੀਆਂ ਗੱਡੀਆਂ ਰੋਂਗ ਪਾਰਕਿੰਗ ਖਿਲਾਰ ਦਿੱਤੀਆਂ ਜਾਂਦੀਆਂ ਸੀ ਤੇ ਜਗ੍ਹਾ ਮੱਲ ਕੇ ਜਿਹੜਾ ਆ ਟ੍ਰੈਫਿਕ ਦੇ ਰੂਲਾਂ ਨੂੰ ਤੋੜਿਆ ਜਾਂਦਾ ਸੀ, ਉਹਨਾਂ ਦੇ ਉੱਤੇ ਜਿਹੜਾ ਆ ਟ੍ਰੈਫਿਕ ਪੁਲਿਸ ਨੇ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਤੇ ਆਨਲਾਈਨ ਚਲਾਨ ਜਿਹੜੇ ਆ ਉਹ ਕਰਨੇ ਸ਼ੁਰੂ ਕਰ ਦਿੱਤੇ ਨੇ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਵੀ ਕਚਹਿਰੀਆਂ ਦੇ ਵਿੱਚ ਕਿਸੇ ਕੰਮ ਜਾਂਦੇ ਹੋ ਜਾਂ ਫਿਰ ਰੈਗੂਲਰ ਉੱਥੇ ਕੋਈ ਕੰਮ ਕਰਦੇ ਹੋ ਤਾਂ ਆਪਣੀ ਗੱਡੀ ਜਾਂ ਆਪਣਾ ਮੋਟਰਸਾਈਕਲ ਵਗੈਰਾ ਜਿਹੜਾ ਆ ਰੋਂਗ ਪਾਰਕ ਨਾ ਕਰੋ ਤਾਂ ਕਿ ਇਹਨਾਂ ਚਲਾਨਾਂ ਤੋਂ ਬਚਿਆ ਜਾ ਸਕੇ। ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੀਆਂ ਗੱਡੀਆਂ ਦੇ ਜਿਹੜੇ ਨੇ ਉਹ ਚਲਾਨ ਕਰਕੇ ਤੁਸੀਂ ਦੇਖਦੇ ਪਏ ਹੋ ਕਿ ਇਸੇ ਤਰੀਕੇ ਦੇ ਨਾਲ ਜਿਹੜਾ ਆ ਉਹ ਗੱਡੀਆਂ ਦੇ ਸ਼ੀਸ਼ਿਆਂ ਦੇ ਉੱਤੇ ਚਿਪਕਾਏ ਜਾ ਰਹੇ ਨੇ ਤਾਂ ਕਿ ਜਦੋਂ ਤੁਸੀਂ ਗੱਡੀ ਆਪਣੀ ਲੈਣ ਆਓ ਤਾਂ ਤੁਹਾਨੂੰ ਚਲਾਨ ਮਿਲ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਜਦੋਂ ਇੱਥੇ ਟ੍ਰੈਫਿਕ ਪੁਲਿਸ ਇੰਚਾਰਜ ਸਤਨਾਮ ਸਿੰਘ ਹੋਣਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਵੀ ਕਿਹਾ ਕਿ ਬਹੁਤ ਸਾਰੇ ਲੋਕ ਜਿਹੜੇ ਆ ਉਹ ਗਲਤ ਪਾਰਕਿੰਗ ਕਰਕੇ ਚਲੇ ਜਾਂਦੇ ਆ, ਜਿਹਦੇ ਕਰਕੇ ਬਹੁਤ ਜ਼ਿਆਦਾ ਟ੍ਰੈਫਿਕ ਜਿਹੜੀ ਉਹ ਰੁਕ ਜਾਂਦੀ ਹੈ। ਇਸੇ ਕਰਕੇ ਜਿਹੜਾ ਐਸਐਸਪੀ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜਾ ਆ ਇਹ ਚਲਾਨ ਕਰਨੇ ਸ਼ੁਰੂ ਕੀਤੇ ਨੇ ਤਾਂ ਕਿ ਲੋਕ ਰੋਂਗ ਸਾਈਡ ਜਾਂ ਰੋਂਗ ਪਾਰਕਿੰਗ 'ਚ ਗੱਡੀਆਂ ਨਾ ਰੋਕਣ। ਤੁਸੀਂ ਕੀ ਕਹਿਣਾ ਚਾਹੋਗੇ, ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ।
ਬਾ ਹੁਕਮ ਐਸਐਸਪੀ ਗੁਰਦਾਸਪੁਰ ਵੱਲੋਂ ਹਦਾਇਤ ਕੀਤੀ ਗਈ ਹੈ ਕਿ ਕਚਹਿਰੀਆਂ ਵਿੱਚ ਸੜਕਾਂ ਤੇ ਗੱਡੀਆਂ ਨਾ ਲਾਓ, ਜਿਸ ਨਾਲ ਪਬਲਿਕ ਨੂੰ ਤੰਗੀ ਹੁੰਦੀ ਹੈ, ਜਿਸ ਨਾਲ ਟ੍ਰੈਫਿਕ ਰੁਕ ਜਾਂਦੀ ਹੈ। ਇਹ ਗੱਡੀ ਪਾਰਕਿੰਗ ਵਿੱਚ ਲਾਓ, ਜੇ ਤੁਹਾਡੀ ਗੱਡੀ ਸੜਕ ਤੇ ਲੱਗੀ ਹੋਵੇਗੀ ਤਾਂ ਰੋਂਗ ਪਾਰਕਿੰਗ ਚਲਾਨ ਕੀਤਾ ਜਾਏਗਾ। ਬਾ ਹੁਕਮ ਐਸਐਸਪੀ ਹੈੱਡਕੁਆਟਰ ਸਾਹਿਬ ਵੱਲੋਂ ਵੀ ਹੁਣੇ ਹੁਣੇ ਦੱਸਿਆ ਗਿਆ ਸਾਨੂੰ ਕਿ ਚਲਾਨ ਕਰੋ।
ਜੀ ਸਰ, ਅੱਜ ਟ੍ਰੈਫਿਕ ਪੁਲਿਸ ਵੱਲੋਂ ਜਿਹੜਾ ਆ ਡੀਸੀ ਦਫ਼ਤਰ ਦੇ ਲਾਗੇ ਜਿਹੜਾ ਆ ਉੱਥੇ ਬੜੀ ਵੱਡੀ ਕਾਰਵਾਈ ਕੀਤੀ ਗਈ, ਜਿਹੜੇ ਰੋਂਗ ਪਾਰਕਿੰਗ ਜਿਹੜੀ ਹੈਗੀ ਖੜੇ ਸੀ ਵਹੀਕਲ, ਉਹਨਾਂ ਦੇ ਚਲਾਨ ਕੱਟੇ ਗਏ। ਇਹਦੇ ਬਾਰੇ ਜਾਣਕਾਰੀ ਦਿਓ ਜਨਤਾ ਨੂੰ।
ਦੇਖੋ ਜੀ, ਇਹਦੇ ਬਾਰੇ ਜਨਤਾ ਨੂੰ ਇਹ ਆਪਾਂ ਅਪੀਲ ਕਰਨੀ ਚਾਹੁੰਦੇ ਆ ਵੀ ਜਿਹੜੀ ਕਚਹਿਰੀ ਹੈਗੀ ਹੈ, ਉੱਥੇ ਐਸਐਸਪੀ ਸਾਹਿਬ ਦਾ ਡੀਸੀ ਸਾਹਿਬ ਦਾ ਆਫਿਸ ਹੈ, ਆਲ ਡਿਸਟ੍ਰਿਕਟ ਦੇ ਜਿਹੜੇ ਆਫੀਸਰ ਨੇ ਉਹਨਾਂ ਦੇ ਉੱਥੇ ਦਫ਼ਤਰ ਨੇ, ਜ਼ਿਲ੍ਹਾ ਸੈਸ਼ਨ ਜੱਜ ਸਾਹਿਬ ਦਾ ਉੱਥੇ ਕਚਹਿਰੀ ਹੈਗੀ ਹੈ, ਬਾਕੀ ਜੱਜ ਸਾਹਿਬ ਉੱਥੇ ਬਹਿੰਦੇ ਨੇ। ਉੱਥੇ ਜਿਹੜਾ ਸੜਕ ਹੈਗੀ ਹੈ ਉਹਦੇ ਤੇ ਜਿਹੜੀ ਮਤਲਬ ਕਿ ਇਹ ਗਲਤ ਪਾਰਕਿੰਗ ਕਰਦੇ ਨੇ ਜਿਹੜੇ ਲੋਕ, ਵੀ ਆਪਣੀ ਮਰਜ਼ੀ ਨਾਲ ਹੀ ਗੱਡੀ ਵਿੰਗੀ ਟੇਢੀ ਲਾ ਕੇ ਤੇ ਗਾਂਹ ਜਾਂਦੇ ਨੇ। ਜਦੋਂ ਕਦੋਂ ਉਹਨਾਂ ਨੂੰ ਤਰੀਕ ਪੈਣੀ ਹੈ, ਕਦੋਂ ਉਹਨਾਂ ਦਾ ਦਫ਼ਤਰੋਂ ਕੰਮ ਮੁੱਕਣਾ, ਫਿਰ ਉਹਨਾਂ ਨੇ ਆਣ ਕੇ ਉੱਥੋਂ ਆਪਣੀ ਗੱਡੀ ਚੁੱਕਣੀ ਹੈ। ਇਸ ਕਰਕੇ ਅਸੀਂ ਇਹਨਾਂ ਨੂੰ ਅਪੀਲ ਕਰਦੇ ਹਾਂ ਕਿ ਆਪਣੀ ਜਿਹੜੀ ਪਾਰਕਿੰਗ ਸਹੀ ਹੈਗੀ ਹੈ, ਉੱਥੇ ਕਚਹਿਰੀ 'ਚ ਪਾਰਕਿੰਗ ਬਣੀ ਹੈ, ਉੱਥੇ ਪਾਰਕਿੰਗ 'ਚ ਗੱਡੀ ਲਾਓ ਤੇ ਆਪਣਾ ਕੰਮ ਕਰੋ। ਤੇ ਇਸ ਕਰਕੇ ਅਸੀਂ ਉਹਨਾਂ ਦੇ ਜਿਹੜੇ ਅੱਜ ਵਿੰਗੀਆਂ ਟੇਢੀਆਂ ਗੱਡੀਆਂ ਲਾ ਕੇ ਗਏ ਸੀ, ਉਹਨਾਂ ਦਾ ਇਹ ਚਲਾਨ ਜਿਹੜੇ ਆ ਅਸੀਂ ਕੀਤੇ ਆ। ਤੇ ਗਾਂਹ ਤੋਂ ਵੀ ਜੇ ਇਹ ਨਾ ਲੋਕ ਸੁਧਰੇ ਤਾਂ ਫਿਰ ਇਦਾਂ ਹੀ ਕੰਮ ਜਿਹੜਾ ਚੱਲਦਾ ਰਹੇਗਾ। ਇਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਆਪਣੀਆਂ ਗੱਡੀਆਂ ਸਹੀ ਢੰਗ ਨਾਲ ਲਾਓ ਤੇ ਆਪਣੀ ਪਰੇਸ਼ਾਨੀ ਤੋਂ ਬਚੋ।